ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਟੇਸਟੀ ਜਿਹਾ ਜੀਰਾ ਬਣਾਵਾਂਗੇ। ਜਿਸ ਤਰੀਕੇ ਦਾ ਜੀਰਾ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਉਸ ਤਰੀਕੇ ਦਾ ਜੀਰਾ ਆਪਾਂ ਘਰ ਦੇ ਵਿੱਚ ਬਣਾਵਾਂਗੇ। ਇਹ ਜੀਰਾ ਬਣਾਉਣ ਦੇ ਲਈ ਆਪਾਂ ਇੱਕ ਬਾਉਲ ਜਾਂ ਬਰਤਨ ਦੇ ਵਿੱਚ ਜੀਰਾ ਲਵਾਂਗੇ। ਇਹ ਜੀਰਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਮੈਂ ਇੱਥੇ ਕੁੱਲ ਚਾਰ ਚਮਚ ਜੀਰਾ ਲਿਆ ਹੈ। ਇੱਥੇ ਮੈਂ ਇੱਕ ਗਲਾਸ ਪਾਣੀ ਲਿਆ ਹੈ। ਪਾਣੀ ਆਪਾਂ ਇੱਕ ਗਲਾਸ ਲਵਾਂਗੇ, ਕਿਉਂਕਿ ਆਪਾਂ ਨੂੰ ਇਸ ਦੇ ਵਿੱਚ ਪਾਣੀ ਦੀ ਜ਼ਿਆਦਾ ਜ਼ਰੂਰਤ ਪਏਗੀ। ਇਸ ਦੇ ਲਈ ਆਪਾਂ ਇੱਕ ਗਲਾਸ ਪਾਣੀ ਦੇ ਵਿੱਚ ਜੀਰੇ ਨੂੰ ਭਿਉਂ ਕੇ ਰੱਖ ਦੇਵਾਂਗੇ। ਜੀਰੇ ਨੂੰ ਸੱਤ ਘੰਟਿਆਂ ਦੇ ਲਈ ਭਿਉਂ ਕੇ ਰੱਖ ਦੇਵਾਂਗੇ। ਇੱਕ ਵਾਰ ਆਪਾਂ ਜੀਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਸੱਤ ਘੰਟਿਆਂ ਦੇ ਲਈ ਢੱਕ ਕੇ ਰੱਖ ਦੇਵਾਂਗੇ। ਹੁਣ ਸੱਤ ਘੰਟੇ ਹੋ ਚੁੱਕੇ ਨੇ, ਆਪਾਂ ਜੀਰੇ ਨੂੰ ਵੇਖ ਲੈਂਦੇ ਹਾਂ। ਆਪਣਾ ਜੀਰਾ ਇਸ ਤਰੀਕੇ ਦਾ ਹੋ ਚੁੱਕਿਆ ਫੁੱਲ ਕੇ। ਹੁਣ ਆਪਾਂ ਜੀਰੇ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਪਾਣੀ ਦੇ ਵਿੱਚੋਂ ਜੀਰੇ ਨੂੰ ਅਲੱਗ ਕਰ ਲਵਾਂਗੇ ਤੇ ਜੀਰੇ ਨੂੰ ਪੀਸ ਲਵਾਂਗੇ। ਇਸ ਪਾਣੀ ਨੂੰ ਵੀ ਆਪਾਂ ਯੂਜ਼ ਕਰਾਂਗੇ। ਹੁਣ ਆਪਾਂ ਇਹ ਜੀਰੇ ਨੂੰ ਪੀਸ ਲਵਾਂਗੇ ਤੇ ਪਾਣੀ ਨੂੰ ਵੀ ਆਪਾਂ ਯੂਜ਼ ਕਰ ਲਵਾਂਗੇ। ਇਹ ਜੀਰੇ ਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ। ਹੁਣ ਇਹ ਜੀਰਾ ਪੀਸ ਕੇ ਤਿਆਰ ਹੈ। ਜੀਰੇ ਨੂੰ ਆਪਾਂ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਿਆ ਹੈ ਇਸ ਤਰੀਕੇ ਦਾ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਆਪਾਂ ਪੀਸੇ ਹੋਏ ਜੀਰੇ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਜੀਰੇ ਨੂੰ ਆਪਾਂ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਿਆ ਹੈ। ਅੱਜ ਆਪਾਂ ਜਿਸ ਤਰੀਕੇ ਦਾ ਜੀਰਾ ਬਾਜ਼ਾਰ ਦੇ ਵਿੱਚੋਂ ਮਿਲਦਾ ਹੈ, ਉਸ ਤਰੀਕੇ ਦੇ ਜੀਰੇ ਨੂੰ ਬਣਾ ਕੇ ਘਰ ਵਿੱਚ ਹੀ ਤਿਆਰ ਕਰ ਲਵਾਂਗੇ। ਜੀਰਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਹੁਣ ਆਪਾਂ ਜੀਰਾ ਬਣਾਵਾਂਗੇ। ਇਸ ਦੇ ਲਈ ਪੈਨ ਦੇ ਵਿੱਚ ਪੀਸਿਆ ਹੋਇਆ ਜੀਰਾ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਜੀਰੇ ਵਾਲਾ ਪਾਣੀ ਪਾਵਾਂਗੇ। ਇਹ ਉਹ ਪਾਣੀ ਹੈ ਜਿਸ ਪਾਣੀ ਦੇ ਵਿੱਚ ਆਪਾਂ ਜੀਰੇ ਨੂੰ ਭਿਉਂ ਕੇ ਰੱਖਿਆ ਸੀ।
ਹੁਣ ਆਪਾਂ ਇਹ ਪਾਣੀ ਨੂੰ ਬੋਇਲ ਕਰ ਲਵਾਂਗੇ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਜੀਰੇ ਨੂੰ ਇੱਕ ਬੋਇਲ ਆ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਆਪਾਂ ਡੇਢ ਛੋਟਾ ਚਮਚ ਪਾਵਾਂਗੇ। ਹੁਣ ਕਾਲੀ ਮਿਰਚ ਨੂੰ ਜੀਰੇ ਦੇ ਵਿੱਚ ਮਿਕਸ ਕਰ ਲਵਾਂਗੇ।
ਜਿਸ ਤਰੀਕੇ ਦਾ ਜੀਰਾ ਆਪਾਂ ਬਾਜ਼ਾਰ ਦੇ ਵਿੱਚੋਂ ਬੋਤਲ ਵਾਲਾ ਲੈ ਕੇ ਆਉਂਦੇ ਹਾਂ ਜਾਂ ਪੀਹ ਕੇ ਆਉਂਦੇ ਹਾਂ, ਉਸ ਤਰੀਕੇ ਦਾ ਜੀਰਾ ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ।
ਇਸ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲਵਾਂਗੇ। ਇਹ ਜੀਰੇ ਨੂੰ ਆਪਾਂ ਗਾੜ੍ਹਾ ਹੋਣ ਤੱਕ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਇੱਕ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਦੋ ਛੋਟੇ ਚਮਚ ਨਮਕ ਪਾਵਾਂਗੇ ਜਾਂ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਤੇ ਇਸ ਨੂੰ ਗਾੜ੍ਹਾ ਹੋਣ ਤੱਕ ਪਕਾ ਲਵਾਂਗੇ, ਜਦੋਂ ਤੱਕ ਇਹ ਚੰਗੀ ਤਰ੍ਹਾਂ ਗਾੜ੍ਹਾ ਨਹੀਂ ਹੋ ਜਾਂਦਾ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਤਾਂ ਤੁਸੀਂ ਇਸ ਦੀ ਚੀਜ਼ ਤੇ ਕੁਆਂਟੀਟੀ ਆਪਣੇ ਹਿਸਾਬ ਨਾਲ ਸੈੱਟ ਕਰ ਲਿਓ।
ਜਿਵੇਂ ਜੀਰਾ ਆਪਾਂ ਕਈ ਵਾਰ ਵੱਧ ਘੱਟ ਲੈਣਾ ਹੁੰਦਾ।
ਚਾਟ ਮਸਾਲਾ ਪਾਵਾਂਗੇ। ਹੁਣ ਇਹ ਜੀਰਾ ਪਹਿਲਾਂ ਨਾਲੋਂ ਪੱਕ ਕੇ ਕਾਫੀ ਗਾੜ੍ਹਾ ਹੋ ਚੁੱਕਿਆ ਹੈ। ਆਪਾਂ ਇਸ ਨੂੰ ਪਕਾ ਕੇ ਚੰਗੀ ਤਰ੍ਹਾਂ ਗਾੜ੍ਹਾ ਕਰ ਲਵਾਂਗੇ। ਇਹ ਜੀਰਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਜੇਕਰ ਆਪਾਂ ਇਸ ਨੂੰ ਇੱਕ ਵਾਰ ਪੀਵਾਂਗੇ ਤੇ ਹਰ ਵਾਰ ਬਣਾਵਾਂਗੇ। ਇਹ ਜੀਰਾ ਬਹੁਤ ਹੀ ਟੇਸਟੀ ਤੇ ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਹੈ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਵੇ ਤਾਂ ਤੁਸੀਂ ਇੱਕ ਵਾਰ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਇਸ ਦੇ ਵਿੱਚ ਅੱਧੀ ਕੁ ਕੌਲੀ ਖੰਡ ਪਾਵਾਂਗੇ। ਖੰਡ ਨੂੰ ਮਿਕਸ ਕਰ ਲਵਾਂਗੇ ਜੀਰੇ ਦੇ ਵਿੱਚ।
ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਤਾਂ ਤੁਸੀਂ ਇੱਕ ਵਾਰ ਇਸ ਜੀਰੇ ਨੂੰ ਬਣਾ ਕੇ ਪੀਓ ਤੇ ਗਰਮੀਆਂ ਦੇ ਵਿੱਚ ਬਹੁਤ ਠੰਡਾ ਹੁੰਦਾ ਹੈ ਤੇ ਬਹੁਤ ਟੇਸਟੀ ਵੀ ਬਣਦਾ ਹੈ। ਇਹ ਜੀਰਾ ਆਪਣੀ ਬਾਡੀ ਨੂੰ ਠੰਡਕ ਦਿੰਦਾ ਹੈ।
ਇਸ ਨੂੰ ਚੰਗੀ ਤਰ੍ਹਾਂ ਆਪਾਂ ਉਬਾਲੇ ਦਵਾ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਾਂ ਇਸ ਦੇ ਵਿੱਚ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਦੇ ਰਸ ਨੂੰ ਆਪਾਂ ਇਸ ਟਾਈਮ ਵੀ ਪਾ ਸਕਦੇ ਹਾਂ, ਜਦੋਂ ਜੀਰਾ ਠੰਡਾ ਹੋ ਜਾਵੇ ਉਸ ਟਾਈਮ ਵੀ ਪਾ ਸਕਦੇ ਹਾਂ। ਨਿੰਬੂ ਦੇ ਰਸ ਨੂੰ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਹਿਲਾ ਹਿਲਾ ਕੇ ਆਪਾਂ ਇਸ ਨੂੰ ਗਾੜਾ ਹੋਣ ਤੱਕ ਪਕਾ ਲਵਾਂਗੇ। ਅੱਜ ਆਪਾਂ ਘਰ ਦੇ ਵਿੱਚ ਬਾਜ਼ਾਰ ਵਰਗਾ ਜੀਰਾ ਬਣਾ ਕੇ ਤਿਆਰ ਕਰਾਂਗੇ, ਜਿਸ ਤਰੀਕੇ ਦਾ ਜੀਰਾ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ। ਹੁਣ ਇਹ ਜੀਰਾ ਬੋਇਲ ਹੋ ਕੇ ਤਿਆਰ ਹੈ। ਆਪਾਂ ਇਸ ਨੂੰ ਜਿੰਨਾ ਗਾੜਾ ਕਰਨਾ ਸੀ ਉਨਾ ਕੁ ਗਾੜਾ ਕਰ ਲਿਆ ਹੈ। ਹੁਣ ਆਪਾਂ ਇਸ ਨੂੰ ਠੰਡਾ ਕਰ ਲਵਾਂਗੇ। ਠੰਡਾ ਕਰਕੇ ਆਪਾਂ ਇਸ ਨੂੰ ਛਾਣ ਲਵਾਂਗੇ। ਛਾਣਨ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਨਿੰਬੂ ਦਾ ਰਸ ਪਾਵਾਂਗੇ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ। ਜੋ ਜੀਰਾ ਆਪਾਂ ਬੋਇਲ ਕਰਕੇ ਰੱਖਿਆ ਸੀ ਉਹ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਠੰਡਾ ਕਰਕੇ ਪਾਵਾਂਗੇ ਤੇ ਜੀਰੇ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਹੁਣ ਆਪਣਾ ਜੀਰਾ ਬਣ ਕੇ ਤਿਆਰ ਹੈ। ਜੀਰੇ ਨੂੰ ਸਰਵ ਕਰ ਲਵਾਂਗੇ। ਇਸ ਦੇ ਲਈ ਮੈਂ ਇੱਥੇ ਦੋ ਗਲਾਸ ਲਏ ਨੇ। ਹੁਣ ਆਪਾਂ ਇਸ ਦੀ ਜੀਰਾ ਡਰਿੰਕ ਬਣਾ ਲਵਾਂਗੇ। ਉਸ ਦੇ ਲਈ ਗਲਾਸ ਦੇ ਵਿੱਚ ਬਰਫ਼ ਪਾਵਾਂਗੇ। ਦੋਵਾਂ ਗਲਾਸਾਂ ਦੇ ਵਿੱਚ ਬਰਫ਼ ਪਾਵਾਂਗੇ। ਇਹ ਜੀਰਾ ਡਰਿੰਕ ਬਹੁਤ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਫਿਰ ਇਸ ਦੇ ਵਿੱਚ ਜੀਰਾ ਪਾਵਾਂਗੇ, ਜੋ ਜੀਰਾ ਆਪਾਂ ਤਿਆਰ ਕਰਕੇ ਰੱਖਿਆ ਸੀ ਦੋਵਾਂ ਗਲਾਸਾਂ ਦੇ ਵਿੱਚ ਉਹ ਜੀਰਾ ਪਾਵਾਂਗੇ। ਫਿਰ ਸੋਡਾ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀਰਾ ਡਰਿੰਕ ਉੱਪਰ ਕਿੰਨਾ ਵਧੀਆ ਕਲਰ ਆਇਆ ਹੈ। ਹੁਣ ਮੈਂ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਨਿੰਬੂ ਪਾਵਾਂਗੀ। ਆਪਾਂ ਇਸ ਨੂੰ ਐਕਸਟਰਾ ਖੱਟਾ ਕਰਨਾ ਹੋਵੇ ਤਾਂ ਇਸ ਦੇ ਵਿੱਚ ਨਿੰਬੂ ਪਾ ਸਕਦੇ ਹਾਂ। ਵੈਸੇ ਆਪਾਂ ਇਸ ਦੇ ਵਿੱਚ ਵੀ ਨਿੰਬੂ ਪਾਇਆ ਹੈ ਜਦੋਂ ਆਪਾਂ ਜੀਰਾ ਬਣਾਇਆ ਸੀ।
ਨਿੰਬੂ ਪਾਉਣ ਦੇ ਨਾਲ ਇਸ ਦਾ ਬਹੁਤ ਵਧੀਆ ਟੇਸਟ ਆਉਂਦਾ ਹੈ। ਕਈ ਵਾਰ ਨਿੰਬੂ ਹੱਥ ਦੇ ਨਾਲ ਨਹੀਂ ਨਿਚੋੜਿਆ ਜਾਂਦਾ ਤਾਂ ਆਪਾਂ ਇਸ ਨੂੰ ਬਾਊਲ ਦੇ ਵਿੱਚ ਨਿਚੋੜ ਕੇ ਪਾ ਲਵਾਂਗੇ। ਵੈਸੇ ਤਾਂ ਨਿੰਬੂ ਪਾਉਣ ਦੀ ਜ਼ਰੂਰਤ ਵੀ ਨਹੀਂ ਸੀ, ਆਪਾਂ ਇਸ ਦੇ ਵਿੱਚ ਨਿੰਬੂ ਜਦੋਂ ਜੀਰਾ ਬਣਾਇਆ ਸੀ ਉਦੋਂ ਪਾਇਆ ਹੀ ਸੀ, ਪਰ ਆਪਾਂ ਇਸ ਨੂੰ ਖੱਟਾ ਕਰਨ ਦੇ ਲਈ ਇਸ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਹੋਰ ਪਾ ਲਵਾਂਗੇ। ਜੀਰੇ ਨੂੰ ਮਿਕਸ ਕਰਕੇ ਸਰਵ ਕਰ ਲਵਾਂਗੇ। ਉੱਪਰੋਂ ਪੁਦੀਨੇ ਦੀਆਂ ਪੱਤੀਆਂ ਲਗਾਵਾਂਗੇ ਜੀਰੇ ਉੱਪਰ। ਦੋਵਾਂ ਗਲਾਸਾਂ ਉੱਪਰ ਪੁਦੀਨੇ ਦੀਆਂ ਪੱਤੀਆਂ ਲਗਾ ਕੇ ਜੀਰੇ ਨੂੰ ਸਰਵ ਕਰ ਲਵਾਂਗੇ। ਹੁਣ ਆਪਣਾ ਬਹੁਤ ਹੀ ਟੇਸਟੀ ਜਿਹਾ ਜੀਰਾ ਬਣ ਕੇ ਤਿਆਰ ਹੈ। ਜੀਰੇ ਨੂੰ ਗਲਾਸ ਉੱਪਰ ਨਿੰਬੂ ਦੀ ਸਲਾਈਸ ਰੱਖ ਕੇ ਸਰਵ ਕਰ ਲਵਾਂਗੇ। ਹੁਣ ਆਪਣਾ ਇਸ ਤਰੀਕੇ ਦਾ ਬਹੁਤ ਹੀ ਟੇਸਟੀ ਜਿਹਾ ਜੀਰਾ ਬਣ ਕੇ ਤਿਆਰ ਹੈ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਆਪਾਂ ਬਹੁਤ ਹੀ ਟੇਸਟੀ ਜਿਹਾ ਜੀਰਾ ਝਟਪਟ ਬਣਾ ਕੇ ਤਿਆਰ ਕਰ ਸਕਦੇ ਹਾਂ ਆਪਣੇ ਘਰ ਦੇ ਵਿੱਚ ਹੀ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।